ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਗੁਰੂ ਰਾਮਦਾਸ University of Health Science ਵਿਖੇ ਰੱਖੇ ਗਏ ਕਨਵੋਕੇਸ਼ਨ ਸਮਾਗਮ ਵਿੱਚ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮਹਿਮਾਨ ਵਜੋਂ ਪੁੱਜੇ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਉਹਨਾਂ ਦੇ ਨਾਲ ਹਾਜ਼ਰ ਰਹੇ। ਜਿੱਥੇ ਗੁਲਾਬ ਚੰਦ ਕਟਾਰੀਆ ਵੱਲੋਂ ਵਿਦਿਆਰਥੀਆਂ ਨੂੰ ਡਿਗਰੀਆਂ ਵੰਡੀਆਂ ਗਈਆਂ, ਉੱਥੇ ਹੀ ਸਮਾਗਮ ਨੂੰ ਸੰਬੋਧਨ ਕਰਦਿਆਂ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ Punjab ਵਿੱਚ ਨਸ਼ਾ ਵੱਧ ਰਿਹਾ ਹੈ, ਇਸ ਉੱਤੇ ਚਿੰਤਾ ਜਤਾਈ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ Punjab ਸਰਕਾਰ ਨੂੰ ਘੇਰਿਆ ਅਤੇ ਉਹਨਾਂ ਕਿਹਾ ਹੈ ਕਿ Punjab ਵਿੱਚ ਨਸ਼ਾ ਲਗਾਤਾਰ ਵੱਧ ਰਿਹਾ ਹੈ ਤੇ ਹੁਣ ਉਹੀ ਨਸ਼ਾ ਘਰ ਘਰ ਵਿੱਚ ਪਹੁੰਚ ਗਿਆ ਹੈ। Punjab ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਝੂਠ ਕਹੀ ਜਾ ਰਹੀ ਹੈ ਅਤੇ ਦਾਅਵੇ ਵੀ ਖੋਖਲੇ ਹੁੰਦੇ ਨਜ਼ਰ ਆ ਰਹੇ ਨੇ। ਇਸ ਮੌਕੇ ਉਹਨਾਂ ਬੋਲਦਿਆਂ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ, ਜਿਹੜੀ Punjab ਦੇ ਵਿੱਚੋਂ ਇਸ ਵੇਲੇ ਰਨਾਊਂਡ ਯੂਨੀਵਰਸਿਟੀਆਂ ਚੋਂ ਇੱਕ ਆ, ਔਰ ਇਸ ਯੂਨੀਵਰਸਿਟੀ ਤੇ ਮੈਡੀਕਲ ਕਾਲਜ ਨੂੰ ਇਹ ਵੀ ਮਾਣ ਪ੍ਰਾਪਤ ਹੋਇਆ ਕਿ ਅੱਜ ਦੁਨੀਆ ਸਮੁੱਚੇ ਇੰਡੀਆ ਦੇ ਵਿੱਚੋਂ ਇਹ 17 ਨੰਬਰ ਤੇ ਫਾਲ ਕਰਦੀ ਹੈ। ਔਰ ਅੱਜ ਆਨਰੇਬਲ ਗਵਰਨਰ ਆਫ Punjab ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਉਚੇਚੇ ਤੌਰ ਤੇ ਜਿਹੜੇ ਬੱਚੇ ਸਾਡੇ ਮੈਡੀਕਲ MBBS, MS, MD ਕਰਕੇ ਗਏ, ਉਹਨਾਂ ਸਾਰਿਆਂ ਨੂੰ ਡਿਗਰੀਆਂ ਤਕਸੀਮ ਕਰਨ ਪਹੁੰਚੇ ਸੀਗੇ। ਸੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਪਹਿਲਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਤਾ ਦਿਵਸ 450 ਸਾਲਾ ਸ਼ਤਾਬਦੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਉਸ ਦਿਵਸ ਨੂੰ 450 ਸਾਲਾਂ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਆਪਣਾ ਯੋਗਦਾਨ ਪਾਇਆ। ਆ ਕੇ ਗੋਇੰਦਵਾਲ ਸਾਹਿਬ ਪਵਿੱਤਰ ਧਰਤੀ ਦੇ ਉੱਤੇ ਆ ਕੇ ਨਤਮਸਤਕ ਵੀ ਹੋਏ, ਲੰਗਰ ਵੀ ਛਕਿਆ ਤੇ ਆਪਣਾ ਸੁਨੇਹਾ ਵੀ ਸਾਂਝਾ ਕੀਤਾ। ਅੱਜ ਉਹ ਉਚੇਚੇ ਤੌਰ ਤੇ ਕਨਵੋਕੇਸ਼ਨ ਨੂੰ ਪ੍ਰਜ਼ਾਈਡ ਓਵਰ ਕਰਨ ਆਏ ਸੀ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਉਚੇਚੇ ਤੌਰ ਤੇ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਟਰਸਟ ਜਿਹੜਾ ਉਹਦੇ ਵੱਲੋਂ ਸਾਰਿਆਂ ਦਾ ਤੇ ਉਚੇਚੇ ਤੌਰ ਤੇ ਗਵਰਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਇਹ ਉਹ ਯੂਨੀਵਰਸਿਟੀ ਆ ਜਿਹਨੇ ਕੋਵਿਡ ਦੇ ਵਿੱਚ ਵੀ ਸਰਕਾਰ ਦੇ ਸਾਰੇ ਅਦਾਰੇ ਹੱਥ ਖੜ੍ਹੇ ਕਰ ਗਏ ਸੀ, ਪਰ ਇਸ ਕਾਲਜ ਨੇ ਹੱਥ ਨਹੀਂ ਖੜ੍ਹੇ ਕੀਤੇ। ਫ੍ਰੀ ਆਫ ਕਾਸਟ ਕੋਵਿਡ ਵੇਲੇ ਉਹ ਜਿਹੜੇ ਟੀਕੇ ਸੀ ਉਹ ਲਾਏ ਔਰ ਫੈਸਿਲਿਟੀਜ਼ ਜਿਹੜੀਆਂ ਸੀ ਉਹ ਵੱਧ ਤੋਂ ਵੱਧ ਦਿੱਤੀਆਂ, ਔਰ ਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੱਡੇ ਜਿਹੜੇ ਸੀ ਉਹ ਕੋਵਿਡ ਸੈਂਟਰ ਵੀ ਚਲਾਏ, ਜਿਨ੍ਹਾਂ ਵਿੱਚ ਫ੍ਰੀ ਆਫ ਕਾਸਟ ਕਿਉਂਕਿ ਆਕਸੀਜਨ ਦੀ ਬੜੀ ਘਾਟ ਸੀ, ਉਹ ਸਾਰੀ ਮੁਹੱਈਆ ਕਰਦੇ ਸੀ। ਸੋ ਅੱਜ ਜਿਹੜੇ ਬੱਚੇ ਇੱਥੋਂ ਸਫਲ ਹੋ ਕੇ ਆਪਣੀਆਂ ਡਿਗਰੀਆਂ ਹਾਸਲ ਕਰਕੇ ਗਏ ਆ, ਉਹ ਅੱਜ ਇਹਨਾਂ ਨੇ ਡਿਗਰੀਆਂ ਜਿਹੜੀਆਂ ਉਹ ਤਕਸੀਮ ਕੀਤੀਆਂ। ਸੋ ਸੁਨੇਹਾ ਵੀ ਦੇ ਕੇ ਗਏ ਤੇ ਇਸ ਕਾਲਜ ਦੇ ਵਿੱਚ ਜਿਹੜੀਆਂ ਸਾਡੀਆਂ ਉਪਲਬਧੀਆਂ ਆ, ਉਹ ਵੀ ਸਾਂਝੀਆਂ ਕਰਕੇ ਗਏ ਆ। ਸੋ ਧੰਨਵਾਦ ਕਰਦਾ।
ਇੱਕ ਪ੍ਰਧਾਨ ਜੀ, ਸਿੰਘ ਸਾਹਿਬ ਨੇ ਅੱਜ ਇੱਕ ਗੱਲ ਕਹੀ ਹੈ, ਜਸਵੰਤ ਸਿੰਘ ਖਾਲੜਾ ਦੀ ਜਿਹੜੀ ਫਿਲਮ ਬਣ ਰਹੀ ਹੈ, ਦਿਲਜੀਤ ਵੱਲੋਂ ਉਹਦੇ ਵਿੱਚ ਭੂਮਿਕਾ ਨਿਭਾਈ ਜਾ ਰਹੀ ਹੈ, ਉਹਦੇ ਉੱਤੇ 125 ਦੇ ਕਰੀਬ ਕੱਟ ਜਿਹੜੇ ਲਾਉਣ ਦੇ ਹੁਕਮ ਦਿੱਤੇ ਗਏ ਨੇ। ਇੱਕ ਪਾਸੇ ਐਮਰਜੈਂਸੀ ਫਿਲਮ ਹੈ ਕੰਗਨਾ ਰਣੌਤ ਦੀ, ਤਾਂ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਹੈ।
ਦੇਖੋ, ਮੈਂ ਸ਼ੁਰੂ ਤੋਂ ਕਹਿ ਰਿਹਾ, ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ, ਉਹਦੀ ਲਿਮੀਟੇਸ਼ਨ ਹੁੰਦੀ ਆ।
ਡਿਗਰੀ ਦੱਸਦੀ ਕਿੰਨੇ ਬੱਚੇ ਕਿਹੜੀ ਕਿਹੜੀ ਲਈ ਆ, ਉਹ ਦੱਸਣੇ ਯਾਰ।
ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੁਬੀਅਸ ਜਿਹਾ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਹਾਂ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਓ ਕਰ ਦਿੰਦੇ ਹਾਂ। ਜਿਹੜੀ ਕੰਗਨਾ ਰਣੌਤ ਵਾਲੀ ਫਿਲਮ ਆ, ਉਹਦੇ ਵਿੱਚ ਮੈਂ ਹੁਣ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ। ਉਹ ਮੈਂ ਸਮਝਦਾ Punjab ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ, ਕੋਸ਼ਿਸ਼ ਕੀਤੀ ਆ, ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ। ਪਹਿਲਾਂ ਬਿਆਨ ਦੇ ਦਿੰਦੀ, ਫਿਰ ਪਿੱਛੇ ਹੋ ਜਾਂਦੀ। ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੁੱਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਵੀ ਇਹਦੇ 'ਤੇ ਫੈਸਲਾ ਦੇ ਦਿਓ, ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾਲੀ ਜਾਵੇ, ਤਾਂ ਕਿ ਜਿੱਥੇ ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ। ਤੇ ਮੈਂ ਤਾਂ ਫਿਲਮ ਨੂੰ ਮੁੱਢੋਂ ਰੱਦ ਕਰਦਾ ਵੀ ਉਹ ਫਿਲਮ ਹੀ ਨਹੀਂ ਬਣਨੀ ਚਾਹੀਦੀ, ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਾਵੇ। ਐਮਰਜੈਂਸੀ 1975 'ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ। ਤੇ ਜਿਹੜੀ Punjab ਦੀ ਤਰਾਸਦੀ ਆ, ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ, ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਅਨਆਇਡੈਂਟੀਫਾਈਡ ਡੈੱਡ ਬੋਡੀਜ਼ ਦਾ ਵੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ, ਉਹ ਵੀ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹ ਫਿਲਮ ਜਿਹੜੀ ਇਹ 'ਤੇ ਕੱਟ ਕਿਉਂ ਲਾਏ ਜਾ ਰਹੇ, ਤੁਸੀਂ ਮੇਰੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ Punjab ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ।
ਐਮਡੀ ਦੱਸਣ ਚਾਹੀਦਾ ਜਾਂ ਡਿਗਰੀ ਮੇਜਰ ਡਿਗਰੀ ਉਹ ਆ।
ਤੇ ਮੈਂ ਸਮਝਦਾ ਉਹਦੇ 'ਚ ਸੀਨਾਂ 'ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ। ਸੋ ਐਜ it is ਉਹ ਤਾਂ ਕਹਾਣੀ ਆ, ਕਹਾਣੀ ਕੀ ਜੋ ਵਾਪਰੀ ਆ, ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ, ਜਿੱਦਾਂ ਪਿੱਛੇ ਉੜਦਾ Punjab ਚੱਲੀ ਸੀ, ਤੇ ਇਹ ਜੋ ਸੱਚਾਈ ਆ ਉਹ ਸੱਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ। ਹਾਂ, ਜੇ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ, ਵੱਖਰੀ ਗੱਲ ਆ।
ਨਾ, 276 ਬੱਚਿਆਂ ਨੇ ਡਿਗਰੀ ਪ੍ਰਾਪਤ ਕੀਤੀ ਡਾਕਟਰੇਟ ਦੀ।
ਇੱਕ ਮਿੰਟ, ਪਹਿਲਾਂ ਆਪਣੀ ਗੱਲ ਪੂਰੀ ਕਰ ਲੈਣ।
ਦੇਖੋ, ਜਿਹੜੇ ਜਿਹੜੇ ਕਿਸਾਨਾਂ ਦੇ ਖਿਲਾਫ ਆ, ਮੈਂ ਸਮਝਦਾ ਉਹ ਕਈ ਵਾਰੀ ਆਪਾਂ ਦੇਖੀਦਾ ਵੀ ਮੋਹਰਲਾ ਬੰਦਾ ਜਿਹੜਾ ਆ ਉਹ ਕਿੰਨਾ ਕੁ ਸਹਿਣ ਕਰ ਜਾਂਦਾ ਕਿਸੇ ਗੱਲ ਨੂੰ, ਤੇ ਉਹਨੇ ਬੜੀ ਤੇਜ਼ੀ ਦੇ ਨਾਲ ਇਹ ਬਿਆਨ ਦਿੱਤਾ ਸੀ ਤੇ ਬੜੀ ਤੇਜ਼ੀ ਦੇ ਨਾਲ ਇਹ ਵਾਪਸ ਮੁੜ ਗਈ ਆ। ਪਰ ਮੈਂ BJP ਨੂੰ ਵੀ ਕਹਿਣਾ ਚਾਹੁੰਦਾ, ਇੱਦਾਂ ਦੇ ਲੀਡਰਾਂ ਦੇ ਨੱਥ ਪਾਓ, ਕਿਉਂਕਿ ਅੱਗੇ 1.5 ਸਾਲ ਬੜਾ ਵੱਡਾ ਨੁਕਸਾਨ ਹੋਇਆ ਆਰਥਿਕਤਾ ਤੇ ਖਾਸ ਕਰਕੇ ਕਿਸਾਨਾਂ ਦਾ। ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਆਹ ਕਿਉਂਕਿ ਕਨਵੋਕੇਸ਼ਨ ਹੋਈ, 276 ਜਿਹੜੇ ਡਾਕਟਰ MBBS, MS ਤੇ MD ਕਰਕੇ ਗਏ ਜਿਹੜੇ, ਉਹ ਸਾਰਿਆਂ ਨੂੰ ਅੱਜ ਇੱਥੇ ਡਿਗਰੀਆਂ ਤਕਸੀਮ ਕੀਤੀਆਂ ਗਈਆਂ।
MBBS ਤੇ MD।
ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਕੱਲ ਐਗਜ਼ੈਕਟਿਵ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ ਔਰ ਇਹ ਤੁਹਾਡੀ ਇਸ ਟੈਨਿਓਰ ਦੀ ਕਿਹਾ ਜਾ ਰਿਹਾ ਕਿ ਆਖਰੀ ਮੀਟਿੰਗ ਹੈ।
ਨਹੀਂ, ਕੋਈ ਗੱਲ ਨਹੀਂ, ਹਾਲੇ ਕੋਈ ਆਖਰੀ ਨਹੀਂ, ਹੋਰ ਵੀ ਹੋਊਗੀ, ਇੱਦਾਂ ਨਹੀਂ ਹੁੰਦੀ, ਕੋਈ ਗੱਲ ਨਹੀਂ। ਦੇਖੋ, ਕੱਲ੍ਹ ਨੂੰ ਇੱਕ ਮੀਟਿੰਗ ਐਗਜ਼ੈਕਟਿਵ ਦੀ, ਸਾਡੀ ਰੂਟੀਨ ਦੇ ਮੰਥਲੀ ਮੀਟਿੰਗ ਹੁੰਦੀ ਆ।
ਪ੍ਰਧਾਨ ਜੀ, ਗਵਰਨਰ ਸਾਹਿਬ ਕਹਿ ਕੇ ਗਏ ਵੀ Punjab 'ਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ, ਕੈਂਸਰ ਦਾ ਹੱਬ ਬਣਦਾ ਜਾ ਰਿਹਾ Punjab.
ਦੇਖੋ, ਇਹ ਤਾਂ ਗੱਲ ਮੈਂ ਕਹਿ ਸਕਦਾ ਵੀ 2017 'ਚ ਬੜੀ ਉੱਭਰਵੀਂ ਆਈ ਸੀ ਜੀ ਭਈ ਅਕਾਲੀ ਸਰਕਾਰ ਵੇਲੇ ਬਹੁਤ ਨਸ਼ੇ ਵਧੇ, ਤੇ ਜਿਹੜੀ ਕਾਂਗਰਸ ਦੀ ਸਰਕਾਰ ਆਈ 22 ਤੱਕ ਉਹਦਾ ਸਿਰਾ ਲਾ ਦਿੱਤਾ, ਤੇ ਹੁਣ ਤਾਂ ਸਿਰਾ ਹੀ ਨਹੀਂ, ਹੁਣ ਤਾਂ ਖਤਮ ਹੀ ਹੋ ਗਈ ਕਹਾਣੀ। ਹੁਣ ਤਾਂ ਪਿੰਡ ਪਿੰਡ ਦੀ ਤੇ ਨਗਰ ਨਗਰ ਦੀ ਤੇ ਮਹੱਲੇ ਮਹੱਲੇ ਦੀ ਕਹਾਣੀ ਆ। ਜਿਹੜੇ ਮੂੰਹ ਨਾਲ ਕਹਿੰਦੇ ਸੀ ਵੀ ਅਸੀਂ 30 ਦਿਨਾਂ 'ਚ ਖਤਮ ਕਰ ਦਿਆਂਗੇ, ਤੇ ਅੱਜ ਮੇਰਾ ਖਿਆਲ ਆ, ਮੈਂ ਕਿਉਂਕਿ ਪੁਲਿਸ ਅਫੀਸ਼ੀਅਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕਹਿੰਦੇ ਅੱਗੇ ਤਾਂ ਸਮੱਗਰੀ ਆਉਂਦੀ ਸੀ ਤਾਂ ਗਾਂਹ ਨਿਕਲ ਜਾਂਦੀ, ਹੁਣ ਤਾਂ ਕੰਜ਼ਿਊਮਰ ਹੀ ਇੱਥੇ ਬਹੁਤ ਬਣ ਗਏ। ਸੋ ਇਸ ਕਰਕੇ ਸਰਕਾਰ ਨੂੰ ਮੈਂ ਸਮਝਦਾ ਲਾਹਨਤ ਆ ਕਿ ਝੂਠ ਬੋਲ ਬੋਲ ਕੇ ਲੋਕਾਂ ਨਾਲ ਵਾਅਦੇ ਫੋਕੇ ਕਰ ਕਰਕੇ ਸਰਕਾਰ ਹੋਂਦ ਵਿੱਚ ਆ ਗਏ, ਤੇ ਉਹਦੀ ਕਾਰਗੁਜ਼ਾਰੀ ਤਾਂ ਅੱਜ ਲੋਕ ਹਿਸਾਬ ਵੀ ਮੰਗਦੇ, ਇਹਨਾਂ ਦੀ ਪਾਰਟੀ ਦੇ ਆਪਣੇ ਮੰਗਦੇ ਆ। ਅਸੈਂਬਲੀ ਦੇ ਵਿੱਚ ਤੁਸੀਂ ਦੇਖਿਆ ਕੀ ਹੋਇਆ। ਸੋ ਇਸ ਕਰਕੇ ਜਿਹੜਾ ਸੱਚ ਆ ਉਹ ਬਹੁਤ ਚਿਰ ਨਹੀਂ ਲੁਕਿਆ ਰਹਿੰਦਾ, ਅਕਸਰ ਪ੍ਰਗਟ ਹੋ ਜਾਂਦਾ।
ਠੀਕ ਹੈ, ਧੰਨਵਾਦ।
ਧੰਨਵਾਦ।